ਚਾਹੇ ਮੂਰੇ ਬੰਦੀ ਬਾਹਲੀ ਦੂਰੀ ਨਾ ਪਾਈ, ਮੈਂ ਕਿਹਾ ਡੋਲਣਾ ਮੁੜ ਕੇ ਉਹ ਇਹਦੇ ਮੂਰੇ ਬੰਦੀ ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਵੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4-5 ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਸਵਾਈਆਂ, ਬੱਚੇ ਤੁਸੀਂ ਵੇਖ ਹੀ ਰਹੇ ਆ, ਇੱਕ ਤੋਕੜ ਆ ਤੇ ਦੋ ਤਿੰਨ ਗੱਭਣਾਂ ਆ। ਲਗਭਗ ਆ ਜਿਹੜੇ ਨਗ ਤੁਸੀਂ ਵੇਖ ਰਹੇ ਆ ਸਾਰੇ ਹੀ ਸੇਲ ਆ, ਜਾਇਜ਼ ਜਿਹੇ ਭਾਅ ਹੋਣਗੇ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿਹਦੇ ਥੱਲੇ ਕਿੰਨਾ ਦੁੱਧ ਬਾਦ, ਕੀ ਮੁੱਲ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਵੀ ਦੱਸ ਦੇ।
7719725012 ਜੀ।
ਕਿੰਨੇ ਨਗ ਆ?
ਨਗ ਪੰਜ ਕੁ ਹੋਣਗੇ, ਚਾਰ ਪੰਜ ਨਗ।
ਕਿੱਥੋਂ ਲੱਗੀ ਪਹਿਲਾਂ ਦੱਸ ਇਹਦੇ ਬਾਰੇ।
ਹਾਂਜੀ, ਇਹ ਪਹਿਲਾ ਸੂਆ ਜੀ, ਤੜਕੇ ਸੂਈ ਆ, ਜੇਰ ਜੂਰ ਸਾਰੀ ਕੰਪਲੀਟ, ਜਮਾ ਗਰੰਟੀ, ਆਪਣੇ ਕੋਲ ਵੀਡੀਓ ਪਈ ਹੈ।
ਪੈ ਗਈ ਜਮਾਂ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂਗੇ ਇਹ ਭਾਂਡੇ ਸਾਂ 17 18 ਕਿਲੋ ਖੁੱਲ੍ਹਾ ਹੀ, ਭਾਵੇਂ 20 ਵੀ ਕਹੇ ਤੇ ਬੱਚੀ ਮਗਰ ਆ।
ਮਗਰ
ਬਾਕੀ ਸੀਲ ਠੰਡੀ ਇੰਨੀ ਆ ਨਿਆਣੇ ਤੇ ਪਹਿਲਾਂ ਬੱਚੇ ਜਿਵੇਂ ਪੂਰਾ ਉਹ ਨਹੀਂ ਕਰਦੇ, ਆਪਾਂ ਲਾ ਕੇ ਧਾਰਾ ਮਾਰ ਕੇ ਦਿਖਾ ਦੇ।
ਪਹਿਲੇ ਸੂਏ ਸੂਈ ਆ ਤੇ ਜੇਰ ਇਹਦੀ ਪੈ ਗਈ ਆ, ਤੇ ਜੇਰ ਦੀ ਫੋਟੋ ਵੀਡੀਓ ਮਿਲ ਜੂ, ਇਹਦੀ ਬਣਾਈ ਵੀ ਆ। ਮਗਰ ਵੱਛੀ ਆ, 17-18 ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਬਾਕੀ ਕੇਰਾਂ ਧਾਰਾਂ ਮਾਰਦੇ ਨੇ ਤੇ ਬਾਅਦ ਚ ਤੋੜ ਕੇ ਵਿਖਾ ਦਿੰਨੇ। ਲੱਤ ਲੁੱਤ ਨਹੀਂ ਮਾਰਦੀ ਕਿਤੇ?
ਨਾ ਨਾ ਨਾ, ਜੇ ਪਹਿਲਾਂ ਬੱਚੇ ਨਿਆਣਾ ਨਿਆਣਾ ਜਾਂ ਮਰਜ਼ੀ ਪਾ ਕੇ ਲੈ ਜਾ।
ਇਹ ਤਾਂ ਹਿੱਲੀ ਨਹੀਂ, ਕਿਹਾ ਕੋ ਤਾਂ ਨਹੀਂ ਕਹੋ ਕਿ ਲੱਤ ਨਹੀਂ ਚੱਕਣੀ।
ਨਾ ਨਾ, ਕਹਿਣਾ ਤਾਂ ਬਾਕੀ ਇਹਨੂੰ ਵਿਚਾਰੀ ਨੂੰ
ਜੀ ਹਲ ਮਾਰ ਧਾਰਾਂ ਫਿਰ।
ਮਾੜਾ ਪਾਸੇ ਆਉਂਦੇ ਮਾਰ ਦੇ।
ਲਓ ਜੀ, ਧਾਰਾਂ ਵੇਖ ਲਓ, ਚਿੱਟਾ ਬੌਲਾ ਜਮਾ। ਮੂਹਰਲੇ ਥਣਾਂ ਦੀ ਚਵਾਈ ਪੂਰੀ ਚੰਗੀ ਓਕੇ ਆ ਜਮਾ। ਤੇ ਆ ਮਗਰਲੇ ਥਣਾਂ ਦੀ ਵੇਖ ਲਓ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਦੀ ਪੂਰੀ ਓਕੇ। ਬਾਕੀ ਸੂਈ ਸਵਾਈ ਹੈਗੀ ਆ, ਕਿਹੜਾ ਕੋਈ ਗੱਭਣ ਆ। ਗੱਭਣ ਦਾ ਤਾਂ ਚਲੋ ਵਹਿਮ ਹੁੰਦਾ, ਸੂਈ ਸਵਾਈ ਹੈਗੀ, ਭਾਵੇਂ ਅਗਲਾ ਚੋ ਕੇ ਲੈ ਜੇ। ਕੱਢ ਬਾਹਰ ਨੂੰ, ਠੰਡੀ ਠੰਡੀ ਪੂਰੀ ਇਹਦੇ ਵਰਗੀ।
ਬਾਕੀ ਠੰਡੀ ਬਹੁਤ ਆ ਲੈ।
ਇਹ ਤਾਂ ਨਿਆਣਾ ਪਾ ਕੇ ਧਾਰਾਂ ਮਾਰਦੀਆਂ ਤੇ ਭਾਵੇਂ ਬਿਨਾਂ ਨਿਆਣੇ ਤੋਂ ਵੀ ਧਾਰਾਂ ਮਾਰ ਲਓ, ਕਿਉਂਕਿ ਇਹਨੇ ਤਾਂ ਲੱਤ ਵੀ ਨਹੀਂ ਚੱਕੀ। ਵੀਡੀਓ ਬਣਾ ਰਹੇ ਮੈਂ, ਸਮਾਂ ਤੁਹਾਨੂੰ ਫੋਨ ਤੇ ਵਿਖਾ ਦੇਣਾ। ਰਾਈਟ 12:30, 12:31 ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਲਗਭਗ ਅੱਧਾ ਦਿਨ ਹੀ ਪਿਆ। ਬਾਕੀ ਆ ਤੁਹਾਨੂੰ ਪਤਾ ਹੀ ਅੱਜ ਬਾਰਿਸ਼ ਜੀ ਹੋਈ ਆ, ਉਹਦੇ ਕਰਕੇ ਬੱਦਲ ਜੇ ਕਰਕੇ ਛਾਂ ਜੀ ਲੱਗਦੀ ਹੈ। ਹੋਰ ਕੋਈ ਆਏ ਨਾ ਮੰਨੇ ਕਿਤੇ ਹੱਥ ਨੇ ਵੀਡੀਓ ਬਣਾ ਰਹੇ, ਤਾਂ ਹੀ ਤੁਹਾਨੂੰ ਸਮਾਂ ਵਿਖਾਇਆ ਫੋਨ ਤੇ। 17-18 ਕਿਲੋ ਵੀਰ ਦੱਸਦਾ ਕਿ ਨਾਰਮਲ ਹੀ ਦੁੱਧ ਪਿਆ ਜੀ, ਹੋ ਸਕਦਾ ਕਿਲੋ ਖੰਡ ਵੱਧ ਪਿਆ ਜੇ ਤਾਂ ਵੱਧ ਹੀ ਪਿਆ ਜੇ। ਬਾਕੀ ਪਹਿਲਾ ਸੂਆ, ਰਾਜੀ ਰੂਜੀ ਪੂਰੀ ਆ, ਲੇਵਾ ਭਾਂਡਾ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਆ। ਹੁਣ ਪਸਮਾ ਸੈੱਟ ਗਈ ਪੂਰਾ।
ਸੀਲ ਹੋ।
ਲੈ ਚੱਲ, ਜਾਇਜ਼ ਜਿਹਾ ਮੁੱਲ ਇਹਦਾ।
ਇਹਦਾ ਮੁੱਲ 57,000 ਕਰਦਾ, 55,000 ਦੀ ਜਿਸ ਨੂੰ ਦੇਣ ਹੋਈ।
ਮੁੱਲ 57 55 ਦੀ ਦੇਣੀ ਆ ਵੀਰ ਕਹਿੰਦਾ। ਬਾਕੀ ਜਿਹੜੇ ਹਿਸਾਬ ਨਾਲ ਦੁੱਧ ਦੀਆਂ ਗਰੰਟੀਆਂ ਦੇਈ ਜਾਂਦਾ, ਉਹ ਹਿਸਾਬ ਨਾਲ ਤਾਂ ਫਿਰ ਜਾਇਜ਼ ਜਿਹਾ ਭਾਅ 55,000। ਇਦੂ ਇਹ ਤੋਂ ਘੱਟ ਤਾਂ ਫਿਰ ਦੇਣੀ ਵੀ ਨਹੀਂ, ਜੇ ਮਿਲਦੀ ਹੋਈ ਤਾਂ ਲੈ ਲਿਓ, ਕੋਈ ਚੱਕਰ ਨਹੀਂ।
ਬਾਕੀ ਥਾਲੇ ਬਹੁਤ ਆ। ਹਾਂ, ਪਹਿਲਾਂ ਨੂੰ ਵਹਿੜਾ ਥਣ ਲਿਆ ਬਹੁਤ ਚੋੜ ਜੀ ਜੇਰ ਪੈਂਦੀ ਦੀ ਆਪਣੇ ਕੋਲ ਗਰੰਟੀ ਵਧੀਆ
ਹਾਂ, ਪਹਿਲਣ ਵੈੜ ਆ, ਦੁੱਧ 17 18 ਕਹਿੰਦਾ ਦੁੱਧ ਯਾਰ 14 15 ਕਿਲੋ ਵੀ ਦੇ ਦੇਣਾ ਹੋਊਗਾ ਮੱਝ ਵਰਗਾ।
ਨਹੀਂ ਧਾਨੀ ਦੇ ਹਿਸਾਬ ਨਾਲ ਦੇਊਗੇ ਹਿੰਮਤ, ਬਾਕੀ ਵਜਨ ਵਾਲੀ ਵਹਿੜਾ ਲੇਵਾ ਬਹੁਤ ਆ ਬੱਚੇ ਨੂੰ।
ਨਹੀਂ ਉਹ ਤਾਂ ਮੈਂ ਚਲੋ ਉਹਦਾ ਘੱਟ ਦੱਸਿਆ, ਵੱਧ ਦੇ ਤਾਂ ਵਧੀਆ ਗੱਲ ਆ।
ਹਾਂ ਹਾਂ ਹਾਂ, ਮਗਰ ਵੀ ਬਾਕੀ ਬੱਚਾ ਬੱਚੀ ਹੈ ਜੀ।
ਹਾਂ, ਬਾਕੀ ਮਗਰ ਵੀ ਵੱਛੀ ਆ ਤੇ ਮੱਝ ਤਾਂ ਤੁਹਾਨੂੰ ਵੀ ਪਤਾ ਦਰਮਿਆਨੀ ਮੱਝ ਲੱਖ ਦੇ ਘਰਾਂ 'ਚ ਆਉਂਦੀ ਆ। ਚੰਗੀ ਸੁਨੱਖੀ ਝੋਟੀ ਲੈਣੀ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਲੋਟ ਹੀ ਭਾ ਮੱਝ ਵਰਗਾ ਦੁੱਧ। 2 ਨੰਬਰ ਤੇ ਆ ਜਾ।
ਇਹ ਤੀਜਾ ਸੂਆ ਗਾਂ ਹੁੰਦੀ ਜੀ।
ਸਮਾਂ
ਸਮਾਂ 15 ਦਿਨ ਲੈ ਜੂ ਬਾਈ ਹਜੇ।
ਦੁੱਧ
ਦੁੱਧ ਤਾਂ ਮਾਲਕਾਂ 28 30 ਕਿਲੋ ਗਰੰਟੀ ਦਿੱਤੀ ਹੈ, ਫਾਰਮ ਚੋਂ ਲਈ ਵੀ ਆਪਣੇ।
ਅੱਛਾ
ਹਾਂ, ਇਹਦਾ ਅੱਜ ਦਾ ਰੇਟ ਜਿਹੜਾ ਲੈਣਾ ਦੇਣਾ ਜਿਸ ਨੂੰ ਜਮਾ 65,000 ਰੁਪਏ ਲੈਣਾ, ਵੱਡੀ ਬਹੁਤ ਆ ਵਹਿੜ।
ਦਿਨ ਕਿੰਨੇ 15 ਪਏ ਆ, 14 15 ਦਿਨਾਂ ਦੀ ਕੱਚੀ ਆ, ਗਾਂ ਵੱਡੀ ਆ।
ਹਾਂ, 14 15 ਦਿਨ ਲੈ ਜੂ।
ਬਾਕੀ ਤੁਸੀਂ ਵੇਖ ਹੀ ਰਹੇ ਆ। ਬਾਕੀ ਹਰੇਕ ਦੇ ਘਰੇ 2 2 4 4 ਫੋਨ ਹੁੰਦੇ ਆ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਅਗਲਾ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦਾ। ਕੱਦ 'ਚ ਫੁੱਲ ਹੀ ਵੱਡੀ ਆ, 14 15 ਦਿਨਾਂ ਦੀ ਕੱਚੀ ਆ, ਦੁੱਧ ਬਾਈ ਬਹੁਤ ਦੱਸਦਾ, ਤੁਸੀਂ ਸੌ ਨਹੀਂ ਲਿਆ। ਮੁੱਲ 65,000, ਵਿੱਚੋਂ ਛੋਟ ਛੱਪਾ ਮਾਨ ਤਾਨ ਹੋ ਜੂ। 14 15 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ, ਤੇ ਜੇ ਕਿਤੇ ਇੰਨਾ ਦੁੱਧ ਦਿੰਦੀ ਆ ਤੇ ਫਿਰ ਤਾਂ ਕੋਈ ਤਿਆਰ ਕਰਕੇ ਵੀ ਚਲੋ ਦੁੱਧ ਬਾਅਦ ਦੀ ਗੱਲ ਆ, 10 ਦਿਨ 12 ਦਿਨ ਸਾਂਭ ਕੇ ਤਿਆਰ ਕਰਕੇ ਜਿੱਦਣ ਲਾਹੇ ਪੈ ਜਾਂਦੀ ਆ, ਲੇਵਾ ਚੰਗਾ ਭਰ ਲੈਂਦੀ ਆ, ਤੇ ਤਾਂ ਵੀ ਚਾਰ ਪੈਸੇ ਜੇ ਕੋਈ ਵੇਚਣ ਵਾਲਾ ਭਰਾ ਵੀ ਲੈ ਜਾਂਦਾ,
ਅੱਗੇ ਕੱਦ ਵਜਨ ਬਹੁਤ ਵੱਡਾ ਬਾਕੀ ਹਿੰਮਤ ਬਹੁਤ ਵੱਡੀ ਵਹਿੜ ਆ, ਪੇਕਅਪ ਜਿਹੜਾ ਮਗਰ ਲੱਗਦੀ ਆਈ ਆ ਮਗਰਲੇ ਪਾਸੇ ਡਾਲੇ
ਤਾਂ ਵੀ ਚਾਰ ਪੈਸੇ ਵਧੀਆ ਵਟਾ ਜਾਣ। ਹਾਂ, ਇਹ ਵੀ ਗੱਲ ਸਹੀ ਆ, ਹਾਥੀ ਵਾਲਾ ਕੰਮ ਨਹੀਂਗਾ ਆ। ਮਗਰ ਪੂਛਾਂ ਜਿਹੀਆਂ ਤਾਂ ਹੀ ਐ ਛਿੱਲੀਆਂ ਜਾਂਦੀਆਂ, ਕਿਉਂਕਿ ਵਹਿੜਾਂ ਜਿਹੜੀਆਂ ਵੱਡੀਆਂ ਹੁੰਦੀਆਂ, ਹਾਥੀ 'ਚ ਤਾਂ ਦਰਮਿਆਨੀ ਛੋਟੀ ਵਹਿੜ ਜੀ ਆਉਂਦੀ ਹੈ ਸੌਖੀ, ਤੇ ਨਹੀਂ ਤਾਂ ਪੈਕਅਪ ਜੀ ਆਉਣ ਵਾਲਾ ਕੰਮ ਆ, ਕਿਉਂਕਿ ਮਗਰੋਂ ਪੂਛ ਜੀ ਤੇ ਜਿਹਦੇ ਵੀ ਚੜਾਕ ਜੇ ਹੁੰਦੇ ਆ ਤੇ ਉਹ ਤਾਂ ਹੀ ਹੁੰਦੇ ਆ, ਕਿਉਂਕਿ ਵਹਿੜ ਵੱਡੀ ਹੁੰਦੀ ਆ ਤੇ ਉਹ ਮਗਰੋਂ ਵੰਗੇ ਨਾਲ ਵੱਜਦੀ ਤੁਰੀ ਆਉਂਦੀ ਆ।
ਪਿੱਛੇ।
1 ਨੰਬਰ 55 ਦੀ ਦੇ ਦੇਣੀ ਆ, 2 ਨੰਬਰ 65 ਦੀ ਦੇ ਦੇਣੀ ਆ, 3 ਨੰਬਰ
ਤਿੰਨ ਨੰਬਰ ਦੂਜਾ ਸੂਆ ਸੂੰਦੀ ਹੈ ਜੀ।
ਸਮਾਂ
ਸਮਾਂ ਬਾਈ ਹਜੇ ਹਫ਼ਤੇ ਤੋਂ 8 ਦਿਨ ਲੈ ਜੂਗੀ, 10 ਵੀ ਲੈ ਸਕਦੀ ਹੈ। ਦੁੱਧ 24 ਕਿਲੋ ਮਾਲਕਾਂ ਨੇ ਕਿਹਾ ਆਪਣਾ ਚੋਇਆ ਵਾ, ਗਰੰਟੀ ਆ।
ਦੁੱਧ ਬਾਅਦ ਠੀਕ ਹੈ।
ਹਾਂ, ਬਾਕੀ ਕੱਦ ਵਜਨ ਚ ਬਹੁਤ ਵੱਡੀ ਹੈ ਇਹ ਵੀ 65,000 ਦੀ।
ਕਿੰਨੇ ਦੀ? 3 ਨੰਬਰ ਵੀ 65,000 ਦੀ, 24 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਗਾਰੰਟੀ ਆ, ਕੋਈ ਸੌਦਾ ਕਰ ਲੇ, ਹਫਤੇ ਨੂੰ ਸੂ ਪੈਣਾ, ਹਫਤੇ ਨੂੰ ਨਹੀਂ ਤਾਂ ਕੋਈ 2 ਦਿਨ ਉੱਤੇ ਲੈ ਜੂ, ਵੱਧ ਤੋਂ ਵੱਧ ਹਫਤੇ ਤੋਂ 10 ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂਪੂ। 65,000 ਦੀ ਇਹ ਦੇ ਦੇਣੀ ਆ, 24 ਕਿਲੋ ਦੁੱਧ ਕੋਈ ਵੀ ਚੋ ਕੇ ਲੈ ਜੇ, 12 ਕਿਲੋ ਤੜਕੇ 12 ਕਿਲੋ ਆਥਣੇ, 24 ਕਿਲੋ ਦੁੱਧ ਫਿਰ ਹੁੰਦਾ ਵੀ ਬਹੁਤ ਆ, ਤੇ 65,000 ਉਹ ਭਾਅ ਇਹਦਾ ਵੀ ਜਾਇਜ਼ ਹੀ ਆ।
ਬਾਕੀ ਗਾਂ ਵੀ ਵੱਡੀ ਹੈ ਜੀ, ਕੱਦ ਵਜਨ ਵਾਲੀ ਹੈ, ਛੋਟੀ ਨਹੀਂ।
ਹਾਂ, ਵੈੜ ਲਗਭਗ ਤਿੰਨੇ ਚੰਗੀਆਂ ਜਿਹੜੀਆਂ ਤਿੰਨੇ ਤੁਹਾਨੂੰ ਵਿਖਾ ਦੀਆਂ ਕੱਦ ਕਾਠ ਵਾਲੀਆਂ, ਇਹਨਾਂ ਦੇ ਵਿੱਚੋਂ ਨਿੱਕੀ ਮਰੀ ਹੰਬੀ ਗੋਡੇ ਕੀ ਜਿੱਡੀ ਕੋਈ ਵੀ ਨਹੀਂ। ਬਾਕੀ ਮੈਂ ਤਾਂ ਤਾਂ ਹੀ ਵਾਰ-ਵਾਰ ਕਹਿੰਦਾ ਕਿ ਹਰੇਕ ਦੇ ਘਰੇ ਦੋ ਦੋ ਚਾਰ ਚਾਰ ਫੋਨ ਆ, ਅਗਲਾ ਆਪਦੀ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ। ਵਿੱਚ ਕਈਆਂ ਨੂੰ ਵਹਿਮ ਜਿਹਾ ਹੁੰਦਾ ਯਾਰ ਕਿਤੇ ਵੀਡੀਓ ਵੱਡੀ ਨਹੀਂ ਤਾਂ ਨਹੀਂ ਕੋਈ ਬਣਾ ਦਿੰਦਾ। ਇਹ ਤਾਂ ਤੁਹਾਨੂੰ ਵਿਖਾ ਤੀ ਦੱਸਤਾ ਕਿ ਫਲਾਨੇ ਪਿੰਡ ਫਲਾਨਾ ਫਲਾਨਾ ਜਾਨਵਰ ਸੇਲ ਹੈ। ਉਦੋਂ ਬਾਅਦ ਤੁਸੀਂ ਆਪ ਫੋਨ ਲਾਓ। ਕਈਆਂ ਨੂੰ ਤਾਂ ਵਿੱਚ ਰੱਬ ਦੀਆਂ ਦਿੱਤੀਆਂ ਖਾਣ ਵਾਲੇ, ਕਈਆਂ ਨੂੰ ਤਾਂ ਪਤਾ ਹੀ ਨਹੀਂਗਾ, ਬਸ ਉਹ ਵੀਡੀਓ ਤੇ ਅਗਲੇ ਨੇ ਕਰਨਾ ਹੁੰਦਾ। ਜੇ ਅਗਲਾ ਸਿਆਣਾ ਬੰਦਾ ਤਾਂ ਅਗਲਾ ਆਪਦੇ ਫੋਨ ਤੇ ਵੀਡੀਓ ਕਾਲ ਕਰਕੇ ਆਪਦੀ ਤਸੱਲੀ ਕਰ ਲੇ, ਕਿਉਂਕਿ ਮਹਿੰਗਾਈ ਹੈਗੀ ਆ, ਪੈਸੇ ਬਣਦੇ ਬਹੁਤ ਔਖੇ ਆ, ਤੇ ਤੁਹਾਨੂੰ ਆਪਦੀ ਤਸੱਲੀ ਕਰ ਲੈਣੀ ਚਾਹੀਦੀ ਆ। ਵੈੜ ਪੂਰੀ ਵੱਡੀ ਆ, ਵੈੜ 2 ਨੰਬਰ ਵੀ ਵੱਡੀ ਆ, 3 ਨੰਬਰ ਵੀ ਵੱਡੀ ਆ, 1 ਨੰਬਰ ਤਾਜੀ ਸੂਈ ਆ, ਰਾਜੀ ਉਹ ਵੀ ਬਹੁਤ ਆ। 4 ਨੰਬਰ ਤੇ ਆ ਜਾ।
ਇਹ ਦੂਜਾ ਸੂਆ ਸੂਈ ਜੀ, 4 ਤੋਂ 5 ਦਿਨ ਕੱਢ ਜੂ। ਪਹਿਲੇ ਸੂਏ ਮਾਲਕਾਂ ਨੇ 20 ਕਿਲੋ ਕਿਹਾ ਆਪਾਂ ਨੂੰ ਦੁੱਧ ਚੋਇਆ, 20 ਕਿਲੋ ਕਹਿ ਕੇ ਦੇ ਦਾਂਗੇ।
20 ਕਿਲੋ ਕਹਿ ਕੇ ਦੇ ਦੇਗਾ?
ਹਾਂ।
ਕਿੰਨੇ ਦੀ? ਜੈ ਜਪਾ।
ਇਹਦਾ 62,000 ਰੁਪਈਆ, 60,000 ਦੇ ਦਾਂਗੇ।
ਲਓ ਜੀ, ਇਹ 60 ਦੀ 20 ਕਿਲੋ ਦਿੱਤਾ ਵੀਰ ਕਹਿੰਦਾ, 20 ਦੀ ਗਾਰੰਟੀ ਤੇ ਬਾਈ ਕਹਿੰਦਾ ਇਹ ਵੈੜ ਦੇ ਦੂੰ ਮੈਂ। ਤੇ ਜਦੋਂ ਗਾਰੰਟੀਆਂ ਦੇਈ ਜਾਂਦਾ ਫਿਰ ਤਾਂ ਦਿੱਤਾ ਉਹ, ਬਾਕੀ ਚੋ ਕੇ ਲੈ ਜਾਓ ਫਿਰ ਤਾਂ ਉਹ ਵੀ ਕੋਈ ਸ਼ੱਕ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ ਵਿੱਚ ਕੋਈ। ਬਾਕੀ ਉਹ ਤੁਹਾਨੂੰ ਇੱਕ ਵਿਖਾਉਣੀ ਆ ਹੋਰ ਬਾਹਲੀ ਚੰਗੀ ਵੈੜ ਆ, ਉਹਦਾ ਨਹੀਂ ਹੁਣ 20 ਕਿਲੋ ਕਹਿ ਦੇਣਾ, ਉਹ ਖੜੀ ਆ। ਬਾਕੀ ਜਾਨਵਰ ਦਾ ਲਗਭਗ ਤਾਂ ਅੰਦਾਜ਼ਾ ਜਿਹਾ ਆ ਹੀ ਜਾਂਦਾ। ਜੇ ਕਿਸੇ ਨੇ ਸੂਈ ਸਵਾਈ ਲੈਣੀ ਤਾਂ ਆਹ ਬਾਹਲੀ ਚੰਗੀ ਵੱਛੀ ਆ, ਸੀਲ ਆ ਵੀ ਬਹੁਤ ਆ। ਇਹ 60 ਦੀ ਦੇ ਦੇਣੀ ਆ।
ਬਾਕੀ ਥਣ ਝੋਲਾ ਬਹੁਤ ਲਾ, ਥਣ ਬਹੁਤ ਚੰਗਾ ਲਾ।
ਹਾਂ, ਝੋਲੀ ਝੋਲੀ ਤਾਂ ਮੈਂ ਵੇਖ ਲਈ ਬਹੁਤ ਆ ਪਹਿਲਾਂ ਹੀ, ਮੋਟੇ ਮੋਟੇ ਥਣ ਆ। ਦੇ ਦੇਣੀ 60,000 ਦੀ। ਮਾਨ ਤਾਨ ਥੋੜਾ ਥੋੜਾ ਹੋ ਜੂ ਸਾਰੇ ਨਗਾਂ ਚੋਂ ਹੀ, ਕੱਲੇ ਕੱਲੇ ਚੋਂ ਵੀ ਹੋ ਜੂ, ਜੋੜੇ ਚ ਭੋਰਾ ਵੱਧ ਹੋ ਜੂਗਾ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਇੱਥੇ ਇਹਦੇ ਵੀਰ ਦੇ ਘਰੇ ਆ ਜਾਓ। ਢਿੱਲਵਾਂ ਵਾਲਾ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ। ਹੁਣ ਤੱਕ ਤੁਹਾਨੂੰ 4 ਵਹਿੜਾਂ ਵਿਖਾਤੀਆਂ, ਕੋਈ ਵਾਧੂ ਫੋਟ ਛਾਂਗ ਕੋਈ ਦਾਣਾ ਵੀ ਨਹੀਂ ਕਿਸੇ ਦੇ ਵੀ, ਸਾਰੀਆਂ ਸੀਲ ਸਾਊ ਆ। ਆ ਵੀ ਵਿਖਾਉਣੀਆਂ ਇੱਧਰਲੀਆਂ,
ਵਿਖਾ ਦੇ।
ਆ ਜਾ ਫਿਰ ਇਹਨਾਂ ਨੂੰ ਖੜੀਆਂ ਹੀ ਵਿਖਾ ਦਿੰਦੇ ਆ ਨਾ।
ਨੁਕਰੀ ਦਿਖਾ ਦੇ, ਕੀ ਆ।
ਆਹੀ ਨੁਕਰੀ ਘੋੜੀ।
ਹਾਂ, ਨੁਕਰੀ ਵਿਖਾ ਦੇ।
ਲਓ ਜੀ, ਜੇ ਕਿਸੇ ਨੇ ਬਾਹਲੀ ਚੰਗੀ ਵਹਿੜ ਲੈਣੀ ਤਾਂ ਅਗਲਾ ਆਹ ਲੈ ਲੇ, ਤੇ ਦੁੱਧ ਆਪ ਵੀ ਖੁੱਲਾ ਪੀ ਲੂ ਤੇ ਗੁਆਂਢੀਆਂ ਨੂੰ ਵੀ ਪਿਆ ਦੂ। ਦੱਸ ਇਹਦੇ ਬਾਰੇ ਫਿਰ।
ਇਹ ਹਿੰਮਤ ਇਹ ਕੱਲ ਸੂਈ ਆ, ਇਹਦਾ ਵੀ ਬਸ ਇੱਥੋਂ ਲੈ ਲਈ ਕਿਸੇ ਤੋਂ, ਲੋਕਲ ਕਿਸੇ ਤੋਂ ਮਾੜੇ ਮੋਟੇ ਪੈਸੇ ਪੂਸੇ ਲੈਣੇ ਸੀ।
ਇਹ ਲਿਆਂਦੀ ਕਿੱਥੋਂ ਪਹਿਲਾਂ ਤਾਂ? ਅੱਛਾ, ਮੈਂ ਕਿਤੇ ਸਿਫਾਰਸ਼ ਸ਼ਫੂਰਸ਼ ਤੇ ਤਾਂ ਨਹੀਂ ਕਿਤੇ ਆਈ?
ਨਹੀਂ ਨਹੀਂ, ਸਿਫਾਰਸ਼ ਤਾਂ ਕਾਹਦੀ। ਇਹ ਮਗਰਲੇ ਥਣੋਂ ਤਿਲ ਆ ਉਰਲੇ ਚੋਂ ਹਵਾ ਭਰਦੀ ਆ, ਤਿਲ ਕਹਿ ਕੇ ਹਾਂ, ਤਿਲ ਕਹਿ ਕੇ ਵੇਚਣੀ ਆ।
ਮਗਰ ਆ ਬਹਿਣੀ ਵਾਲਾ ਥਣ।
ਉਹ ਤਿੰਨਾਂ ਥਣਾਂ ਤੋਂ ਸੀਲ ਠੰਡੀ ਫੁੱਲ ਆ।
ਸੂਈ ਨੂੰ ਸਮਾਂ, ਜਿਹੜਾ ਚੋ ਲੈਣਾ ਕੰਡੇ ਤੇ ਜੋਖ ਲੈਣਾ, ਕਿੰਨਾ ਕੁ ਦੇ ਦੂ?
ਸੂਈ ਨੂੰ ਪਰਸੋਂ ਸੂਈ ਆ ਸ਼ਾਮ ਨੂੰ। 6 ਕਿਲੋ ਜਮਾ ਕੰਡੇ ਤੇ ਚੋਲਣਾ ਬੋਲਾ 6 ਕਿਲੋ, 9-10 ਕਿਲੋ ਤਾਂ ਖੁੱਲ੍ਹਾ ਹੀ ਦੇ ਦੂ।
ਕਿੰਨੇ ਦੀ? ਤਿੱਲਾਂ ਵਾਲਾ ਭਾਈ ਕਰੀ ਹੁਣ
ਇਹ ਦੇ ਦਾਂਗੇ ਆਪਾਂ 13,000 ਰੁਪਏ ਲੈ ਲਾਂਗੇ ਜੱਸ।
13 ਦੀ। ਵਾਹ ਤੇਰੇ ਚੰਦਰੇ, ਤੂੰ ਜਮੇ ਡਿੱਗ ਪਿਆ ਥੱਲੇ।
13,000 ਦੀ ਦੇ ਦੇਣੀ ਆ। 6 ਕਿਲੋ। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ ਨਾ, ਤੋਕੜ ਨਾਲੋਂ ਵੀ ਚੰਗੀ ਆ। ਨਹੀਂ ਤੋਕੜ ਤੁਸੀਂ ਲਾਓਗੇ ਪਤਾ ਨਹੀਂ ਕਦੋਂ ਦੀ ਸੂਈ ਹੋਊਗੀ, ਇਹਦਾ ਪਤਾ ਤਾਂ ਹੈਗਾ ਕਿ ਤਾਜੀ ਸੂਈ ਆ।
ਬਾਕੀ ਸੀਲ
ਹੋ ਸਕਦਾ ਤੁਸੀਂ ਸੇਵਾ ਵੱਧ ਕਰ ਲਓਗੇ ਤੇ ਕੋਈ ਦੁੱਧ ਵੱਧ ਪਿਆ ਜੇ, ਕੋਈ ਤੋਕੜ ਨਹੀਂ।
ਉਹ ਥਣ ਬਰੋਬਰ ਆ, ਥਣ ਬਰੋਬਰ ਵੈਸੇ ਕੋਈ ਦੱਸ ਨਹੀਂ ਸਕਦਾ ਮਗਰਲਾ ਉਰਲਾ ਬਹਿਣੀ ਵਾਲਾ ਪਾਸਾ, ਪਰ ਹਵਾ ਭਰਦੀ ਆਪਾਂ ਤਿੱਲਾਂ 'ਚ ਹੀ ਦੇਣੀ ਹੈ ਜੀ।
13,000 ਦੀ ਦੇ ਦੇਣੀ ਆ। ਇਹ ਮੇਨ ਗੱਲ ਆ ਕਿ ਭਾਅ ਨਿੱਕਾ ਜਿਹਾ 13,000। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ ਥੋੜੇ ਪੈਸੇ ਲਾਉਣੇ, ਜੇ ਕਿਸੇ ਨੇ ਵੱਧ ਦੁੱਧ ਵਾਲੀ ਚਾਹੀਦੀ ਆ ਵੱਧ ਲਾਉਣੇ, ਕਿਸੇ ਕੋਲੇ ਬਾਹਲੇ ਪੈਸੇ ਆ ਤੇ ਅਗਲਾ ਬਾਹਲੇ ਪੈਸਿਆਂ ਲਈ ਲੈ ਲੇ। ਮੈਂ ਤਾਂ ਉਹ ਗੱਲ ਕਰਦਾ ਕਿ ਇਹ ਦਰਮਿਆਨੇ ਬੰਦੇ ਨੇ ਥੋੜੇ ਪੈਸਿਆਂ 'ਚ ਸਾਰਨਾ ਹੋਵੇ ਤੇ ਫਿਰ ਤਾਂ ਲੋਟ ਜਿਹਾ ਕੰਮ ਆ। ਮਗਰ ਇਹਦੇ ਵੱਛਾ, ਥਣ ਦਾ ਸਾਈਜ਼ ਵੇਖਣ 'ਚ ਜਮਾਂ ਬਰਾਬਰ ਆ, ਪਰ ਥੋੜੀ ਜਿਹੀ ਹਵਾ ਭਰਦੀ ਹੈ। ਤੁਸੀਂ ਤੈਲੀ ਮੰਨੋ, ਥਣ ਨੂੰ ਪਾਸੇ ਹੀ ਕਰ ਦਿਓ। ਤਿੰਨਾਂ ਥਣਾਂ 'ਚ 6 ਕਿਲੋ ਦੁੱਧ ਆ, ਬੌਲਾ। 9 ਮੰਨ ਲਓ, 8 ਮੰਨ ਲਓ, 10 ਮੰਨ ਲਓ, ਮੁੱਲ ਵੀ ਫਿਰ ਕਿਹੜਾ ਲੱਖ ਮੰਗ ਲਿਆ ਤੁਸੀਂ, 8 ਹੀ ਮੰਨ ਲਓ ਭਾਵੇਂ। 13,000 ਦੀ ਦੇ ਦੇਣੀ ਆ, ਵਿੱਚੋਂ ਕੋਈ 2-400 ਦੇ ਵੀ ਛੱਡ ਦੇਣਾ ਇਹਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।